ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਤੇ Akashdeep Maan maan ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਤੇ ਅੱਜ ਹੈ ਨਾ ਅਸੀਂ ਤੇ ਹੁਣ ਮੈਂ ਸਾਡੀਆਂ ਨਾ ਪਿੰਨੀਆਂ ਥੋੜ੍ਹੀ ਜਿਹੀ ਉਹ ਹੋ ਗਈ ਸੀ, ਉਹਨਾਂ ਨੂੰ ਗਰਮ ਕਰਕੇ ਹੁਣ ਪਤੀਲੇ ਵਿੱਚ ਪਾਉਣਾ, ਤੁਹਾਨੂੰ ਦਿਖਾਉਂਦੀ ਆ ਕਿਵੇਂ ਪਾਉਂਦੇ ਆ। ਰਸੋਈ ਵਿੱਚ ਆ ਗਏ ਹਾਂ, ਸਾਡਾ ਪਤੀਲਾ ਆ, ਚ ਪੰਜੀਰੀ ਪਾਉਣੀ ਆ। ਤਾਂ ਸਾਡੀ ਪੰਜੀਰੀ ਬਣੀ ਪਈ ਆ, ਹਨਾ, ਇਹਦੇ ਚ ਪਾਉਣਾ। ਹਾਂਜੀ, ਆਹ ਹੈਗਾ ਸਾਡਾ ਪਤੀਲਾ, ਇਹਦੇ 'ਚ ਆਪਾਂ ਆਹ ਆਪਣੀ ਪੰਜੀਰੀ ਪਾਵਾਂਗੇ। ਪੰਜੀਰੀ ਸਿਆਲਾਂ ਨੂੰ ਸਾਡੇ ਬਣਦੀ ਬਣਦੀ ਹੈ, ਜਾਂ ਫਿਰ ਪਿੰਨੀਆਂ ਬਣਦੀਆਂ ਹੁੰਦੀਆਂ ਜਾਂ ਫਿਰ ਪੰਜੀਰੀ ਬਣਦੀ ਹੁੰਦੀ ਆ। ਮੈਂ ਪਤੀਲੇ ਵਿੱਚ ਕੱਢਣਾ। ਸਾਡੀਆਂ ਪਤੀਲੇ ਵਿੱਚ ਪਿੰਨੀਆਂ ਆਹ ਪੰਜੀਰੀ ਪੈ ਚੁੱਕੀ ਹੈ, ਕੜਾਹੀ ਵਿਹਲੀ ਹੋ ਗਈ ਹੈ। ਇਹਨੂੰ ਆਪਾਂ ਧੋਣ ਨੂੰ ਰੱਖਾਂਗੇ ਥੋੜ੍ਹਾ ਪਾਣੀ ਪਾ ਕੇ। ਹੁਣ ਅਗਲਾ ਕੰਮ ਦੇਖਦੇ ਹਾਂ। ਇਹਨੂੰ ਵੀ ਢੱਕਣ ਤੇ ਖੋਚਣੇ ਨੂੰ ਉਹ ਢੱਕ ਕੇ ਰੱਖਾਂਗੇ। ਤੀ ਬੰਦ। ਸਾਡਾ ਘਰ ਆ। ਤੁਹਾਨੂੰ ਕਿਸੇ ਦਿਨ ਹੋਮ ਟੂਰ ਦੀ ਵੀ ਮੈਂ। ਇਹ ਗੇਟ ਖੁੱਲ ਚੁੱਕਾ ਆ, ਸਾਡਾ ਵੱਡਾ ਜਿਹਾ ਗੇਟ ਆ। ਇੱਥੇ ਸਾਡੀ ਗੱਡੀ ਖੜ੍ਹਦੀ ਹੁੰਦੀ ਆ। ਤੇ ਆਹ ਝਾੜੂ ਪਿਆ, ਅੱਜ ਸਵੇਰੇ ਝਾੜੂ ਮਾਰਿਆ ਸੀ। ਤੇ ਆਹ ਸਾਡੀ ਹੈਗੀ ਵਾਸ਼ਿੰਗ ਮਸ਼ੀਨ, ਜਿਹਨਾਂ ਅਸੀਂ ਕੱਪੜੇ ਧੋਂਦੇ ਆ। ਇਹਦੇ 'ਚ ਹਲੇ ਟਾਈਮ ਰਹਿੰਦਾ ਆ। ਤੇ ਆਹ ਸਾਡਾ ਬੈਂਗਣਾਂ ਦਾ ਬੂਟਾ ਲੱਗਿਆ ਹੋਇਆ ਆ। ਤੇ ਆਹ ਸਾਡੇ ਲੱਗੇ ਹੋਏ ਟਮਾਟਰ, ਘਰੇ ਹੀ ਅਸੀਂ ਖੇਤੀ ਕੀਤੀ ਹੋਈ ਆ। ਤੇ ਆਹ ਹੈਗਾ ਸਾਡਾ ਪੂਤਨਾ। ਇਹ ਪੂਤਨੇ ਦੀ ਚਟਣੀ ਬਹੁਤ ਵਧੀਆ ਬਣਦੀ ਆ। ਚਲੋ ਜੀ ਚੱਲਦੇ ਹਾਂ ਅੱਗੇ। ਆਹ ਸਾਡੀ ਧਾਰ ਬੰਨੀ ਹੋਈ ਆ ਤੇ ਅਸੀਂ ਤੌਲੀਏ ਸੁੱਕਣੇ ਪਾਏ ਹੋਏ ਆ। ਤੇ ਆਹ ਸਾਡੇ ਵਿੱਚ ਹੀ ਕਿੰਨੂ ਲੱਗੇ ਹੋਏ ਆ ਤੇ ਵਿੱਚ ਹੀ ਅਮਰੂਦ ਲੱਗਿਆ ਹੋਇਆ। ਇਹ ਘਰੇ ਸਬਜ਼ੀ ਉਗਾਉਣ ਦਾ ਫਾਇਦਾ ਬਹੁਤ ਹੁੰਦਾ। ਪਤਾ ਕੀ, ਇੱਥੇ ਤਾਂ ਮਿਰਚਾਂ ਲੱਗੀਆਂ ਸੀ, ਪਤਾ ਨਹੀਂ ਕੌਣ ਪੱਟ ਕੇ ਲੈ ਗਿਆ। ਜ਼ਰੂਰ ਦੱਸਣਾ ਮੈਨੂੰ ਕੌਣ ਪੱਟ ਕੇ ਲੈ ਕੇ ਗਿਆ। ਆਹ ਸਾਡੀ ਹੈਗੀ ਹੈ ਜੀ ਕਰੇਲਿਆਂ ਦੀ ਬੇਲ, ਬਾਹਰ ਨੂੰ ਜਾਂਦੀ ਆ।
ਆ ਸਾਡੀ ਹੈਗੀ ਆ ਕੋਠੀ, ਵੱਡੀ ਸਾਰੀ ਸਾਡੀ ਕੋਠੀ ਆ ਇਹ। ਹੁਣ ਮੈਂ ਕੱਪੜੇ ਸੁੱਕਣੇ ਪਾਉਂਗੀ, ਕੱਪ ਮਸ਼ੀਨ ਦਾ ਟਾਈਮ ਹੋ ਚੁੱਕਾ ਆ, ਕੱਪੜੇ ਹੋ ਚੁੱਕੇ ਆ। ਸਾਡੇ ਨਾਲੇ ਵਲੌਗ ਸਾਂਝਾ ਕਰਦੇ ਆ ਕੱਪੜੇ ਸੁੱਕਣੇ ਪਾਉਣ ਦਾ। ਟੱਬ ਨੂੰ ਥੱਲੇ ਲਾਉਂਦੇ ਆ। ਫਾਈਨਲੀ ਮਸ਼ੀਨ ਨਾਲ ਕੱਪੜੇ ਧੋਤੇ ਸਾਡੇ, ਕੱਪੜਿਆਂ ਨੂੰ ਕੱਢਦੇ ਆ। ਪਰਨਾ ਅਸੀਂ ਕੱਪੜੇ ਕੱਢ ਲਏ, ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਮਿਲਦੇ ਆ ਆਪਾਂ। ਹਾਂਜੀ, ਹੁਣ ਜੀ ਅਸੀਂ ਕੱਪੜੇ ਸੁੱਕਣੇ ਪਾ ਦਿੱਤੇ ਆ, ਪਾ ਦਿੱਤੇ ਆ। ਆ ਪਰਨਾ ਵੀ ਸੁੱਕਣਾ ਪਾ ਦਿੱਤਾ ਆ। ਹੁਣ ਜੀ ਅਸੀਂ ਉੱਪਰ ਸ਼ਿਫਟ ਹੋਣਾ, ਹੁਣ ਤੁਹਾਨੂੰ ਉਹ ਵੀ ਵਲੌਗ ਸਾਂਝਾ ਕਰਾਂਗੇ। ਪਿੱਛੇ ਕੋਠੀ ਆ। ਆ ਹੈਗਾ ਸਾਡਾ ਛੋਟਾ ਮੋਟਾ ਜਿਹਾ ਚੁੱਲ੍ਹਾ, ਛੋਟਾ ਮੋਟਾ ਆ ਹੈਗਾ ਨਿੱਕਾ ਜਿਹਾ ਚੁੱਲ੍ਹਾ। ਆ ਹੈਗੀ ਸਾਡੀ ਪਤਾ ਨਹੀਂ ਕੀ ਆ ਇਹ। ਇੱਧਰ ਸਾਗ ਬੀਜਿਆ ਹੋਇਆ, ਜਿਹਨੂੰ ਵੀ ਲੋੜ ਆ ਉਹ ਇੱਥੋਂ ਲੈ ਸਕਦਾ ਆ। ਪੰਜਾਬੀਆਂ ਦਾ ਇਹੀ ਤਾਂ ਹੁੰਦਾ, ਪਿੰਡਾਂ ਵਿੱਚ ਸਾਗ ਸੂਗ ਮਿਲ ਜਾਂਦਾ ਆ, ਤੇ ਇੱਥੋਂ ਲੈ ਸਕਦੇ ਹੋ ਸਾਗ। ਅੰਦਰ ਚੱਲਦੇ ਆ। ਚਲੋ ਜੀ, ਚੜ੍ਹਦੇ ਆ ਉੱਤੇ, ਨਾਲੇ ਉੱਪਰ ਤੁਹਾਨੂੰ ਦਿਖਾਉਂਦੇ ਆ ਵੀ ਕਮਰੇ ਕਿੱਦਾਂ ਦੇ ਆ। ਚੜ੍ਹਦੇ ਆ ਜੀ ਉੱਤੇ, ਨਾਲੇ ਤੁਹਾਨੂੰ ਦਿਖਾਉਂਦੇ ਪੌੜੀਆਂ ਪੌੜੀਆਂ ਆਹ ਦਰਵਾਜ਼ਾ ਹੈ ਉੱਤੇ, ਮੇਰੇ ਕੋਲ ਚਾਬੀਆਂ, ਜਿੰਦੇ ਖੋਲਾਂਗੇ। ਪੜ੍ਹਦੇ ਆ, ਅਸੀਂ ਉੱਪਰ ਸ਼ਿਫਟ ਹੋਣਾ ਆ। ਤੇ ਆ ਅਸੀਂ ਮੰਜਾ ਖੜਾ ਕੀਤਾ ਹੋਇਆ ਤੇ ਆਹ ਟੇਬਲ ਆ, ਇੱਥੇ ਨਾ ਰੋਟੀ ਪਾਣੀ ਬਣਾਉਣ ਨੂੰ ਕੰਮ ਆਊਗਾ। ਤੇ ਵੈਸੇ ਹੀ ਬੈੱਡ ਆ। ਤੇ ਜਿਹੜਾ ਆਹ ਦਰਵਾਜ਼ਾ ਆ, ਇਹ ਬਾਹਰ ਨੂੰ ਖੁੱਲਦਾ। ਚਾਬੀਆਂ ਉਰੇ ਰੱਖ ਦਿੰਦੇ ਆ। ਦੇਖੋ ਉੱਪਰਲਾ ਨਜ਼ਾਰਾ। ਆ ਮੈਂ ਆ ਸ਼ੀਸ਼ੇ ਵਿੱਚ।
ਆਹ ਦੇਖੋ ਉੱਪਰਲਾ ਨਜ਼ਾਰਾ। ਆਹ ਡੇਕ ਲੱਗੀ ਹੋਈ ਆ ਤੇ ਆਹ ਬਨੇਰਾ ਹੈ ਕੋਠਾ ਉੱਤੇ ਦਾ। ਤੇ ਅੱਜ ਨਗਰ ਕੀਰਤਨ ਸੀ। ਆਹ ਦੇਖੋ, ਥੱਲੇ ਕੱਪੜੇ ਸੁੱਕਣੇ ਪਾਏ ਹੋਏ ਆ ਤੇ ਆ ਹੈਗਾ ਆ ਪੈਪ ਜਿਹਾ ਇਹ। ਅਸੀਂ ਸਮਾਨ ਥੋੜਾ ਥੋੜਾ ਉੱਤੇ ਚੜਾ ਰਹੇ ਆ ਤੇ ਜਿੱਦਣ ਅਸੀਂ ਸਮਾਨ ਚੜਾਇਆ, ਤੁਹਾਨੂੰ ਤੁਹਾਡੇ ਨਾਲ ਵਲੋਗ ਜ਼ਰੂਰ ਸਾਂਝਾ ਕਰਾਂਗੇ ਜੀ। ਮੈਂ ਐਂਡ ਇੱਥੇ ਹੀ ਕਰਦੀ ਹਾਂ। ਤੁਹਾਨੂੰ ਮੇਰਾ ਵਲੋਗ ਵਧੀਆ ਲੱਗਿਆ, ਮੇਰੇ ਵਲੋਗ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਮਿਲਦੇ ਜੀ ਨੈਕਸਟ ਵਲੋਗ ਵਿੱਚ। ਤੇ ਮੇਰਾ ਇੱਕ ਨਿਊ ਚੈਨਲ ਮੈਂ ਅੱਜ ਬਣਾਇਆ, ਉਹਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰਨਾ। ਮਾਨ ਵਲੋਗਸ ਆ, ਤੁਹਾਨੂੰ ਮੈਂ ਡਿਸਕ੍ਰਿਪਸ਼ਨ ਵਿੱਚ ਲਿੰਕ ਦੇ ਦੂੰਗੀ। ਮਿਲਦੇ ਜੀ ਨੈਕਸਟ ਵੀਡੀਓ ਵਿੱਚ, ਤਬ ਤੱਕ ਲਈ ਮੇਰੇ ਵੀਰ ਭੈਣਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੁਹਾਨੂੰ ਕਮਰੇ ਦਿਖਾਣੇ ਤੇ ਉਹ ਵੀ ਦਿਖਾਣੇ, ਰੁਕ ਜਾਓ, ਇਹਨੂੰ ਬੰਦ ਕਰਦੇ ਹਾਂ। ਚਾਬੀ ਲੈ ਕੇ ਕਮਰੇ ਖੋਲ੍ਹ ਕੇ ਦਿਖਾਣੇ ਤੁਹਾਨੂੰ। ਤੇ ਆਹ ਇੱਧਰ ਸਾਡਾ ਸਮਾਨ ਪਿਆ ਟੱਚੀ ਟੁੱਚੀ, ਤੇ ਆਹ ਸਾਡਾ ਸਾਈਕਲ ਖੜਾ ਇੱਥੇ, ਸਾਈਕਲ ਐਕਸਰਸਾਈਜ਼ ਕਰਨ ਨੂੰ। ਇੱਧਰ ਵਾਸ਼ਰੂਮ ਆ। ਤੇ ਹੁਣ ਅਗਲਾ ਰੂਮ ਵੀ ਦਿਖਾਉਂਦੇ ਤੁਹਾਨੂੰ। ਇੱਧਰ ਵਾਸ਼ਰੂਮ ਆ ਤੇ ਆਹ ਹੈਗਾ ਜੀ ਸਾਡਾ ਦੂਜਾ ਕਮਰਾ। ਇਹ ਵੀ ਖੁੱਲ੍ਹ ਗਿਆ। ਇੱਧਰ ਵੀ ਮੰਜਾ ਪਿਆ ਆ, ਇੱਧਰ ਕੁਝ ਕੁਰਸੀਆਂ ਤੇ ਇੱਧਰ ਪਰਦੇ ਆ ਤੇ ਆਹ ਬੈੱਡ ਪਿਆ। ਉੱਤੇ ਵਾਲਾ ਦਿਖਾਤੇ ਸਾਰੇ ਕਮਰੇ। ਤੇ ਅਸੀਂ ਜਿੱਦਣ ਸ਼ਿਫਟ ਹੋਏ, ਤੁਹਾਨੂੰ ਵਲੋਗ ਮੈਂ ਜ਼ਰੂਰ ਸਾਂਝਾ ਕਰੂੰਗੀ ਜੀ। ਜੀ ਸਾਡਾ ਐਂਡ ਇੱਥੇ ਹੁੰਦਾ। ਮਿਲਦੇ ਜੀ ਨੈਕਸਟ ਵਲੋਗ ਵਿੱਚ, ਤਬ ਤੱਕ ਲਈ ਮੇਰੇ ਵੀਰ ਭੈਣਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।